ਸਤਿ ਸ਼੍ਰੀ ਅਕਾਲ ਜੀ, Bhullar Dairy Farm 'ਚ ਤੁਹਾਡਾ ਸਵਾਗਤ ਆ। ਸਾਡਾ ਅੱਜ ਦਾ ਟੌਪਿਕ ਕੀ? ਅੱਜ ਦਾ ਟੌਪਿਕ ਹੈਗਾ ਵੀ ਗਰਮੀਆਂ ਤੋਂ ਗਾਈਆਂ ਨੂੰ ਕਿਵੇਂ ਬਚਾ ਸਕਦੇ ਹਾਂ ਆਪਾਂ, ਤੇ ਫੌਗਰ ਤੇ ਸਪਿੰਕਲਰ ਜਿਹੜੇ ਚੱਲ ਰਹੇ ਹੈਗੇ ਇਹਨਾਂ ਦੇ ਵਿੱਚ ਆਪਸ 'ਚ ਕੀ ਡਿਫਰੈਂਸ ਹੁੰਦਾ ਤੇ ਕਿਹੜੇ ਕਦੋਂ ਚਲਾਉਣੇ ਚਾਹੀਦੇ ਆਪਾਂ, ਤੇ ਆਪਾਂ ਨੂੰ ਕਿਵੇਂ ਪਤਾ ਲੱਗੂ ਵੀ ਕਿਹੜਿਆਂ ਦਾ ਹੁਣ ਟਾਈਮ ਆ, ਵੀ ਸਹੀ ਰਿਜ਼ਲਟ ਕਿਹੜੇ ਦੇਣਗੇ। ਠੀਕ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀਰੇ, ਆਪਣੇ ਜ਼ਿਆਦੇ ਘਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਜਿਹੜੇ ਲੱਗੇ ਹੋਏ ਆ, ਇੱਕ ਸਸਤਾ ਕਰਕੇ ਵੀ ਉਹ ਆਪਣੇ ਜਿਹੜੇ ਉੱਪਰ ਦੇਖ ਰਹੇ ਹੋ ਤੁਸੀਂ ਆਹ ਫੌਗਰ, ਤੇ ਇਹ ਲੱਗੇ ਹੋਏ ਆ ਸਾਰੇ ਆਪਣੇ, ਠੀਕ ਆ, ਘਰਾਂ ਦੇ ਵਿੱਚ। ਇਹਨਾਂ ਦਾ ਟਾਈਮ ਹੁੰਦਾ ਵੀਰੇ ਪੰਜਵਾਂ ਤੇ ਛੇਵਾਂ ਮਹੀਨਾ, ਠੀਕ ਹੈ, ਜਦੋਂ ਹਿਊਮਿਡਿਟੀ ਆਪਣੀ 40 ਤੋਂ ਨੀਚੇ ਜਾਂ ਮੇਨ ਤਾਂ 30 ਤੋਂ ਹੀ ਨੀਚੇ ਆ, 40 ਤੋਂ ਨੀਚੇ ਹੈਗੀ, ਲੋ ਚੱਲਦੀ ਹੈਗੀ, ਠੀਕ ਆ, ਝੋਨਾ ਨਹੀਂ ਲੱਗਿਆ ਹੁੰਦਾ, ਬਾਰਿਸ਼ਾਂ ਨਹੀਂ ਹੁੰਦੀਆਂ, ਉਦੋਂ ਇਹਨਾਂ ਦਾ ਬਹੁਤ ਵਧੀਆ ਫਾਇਦਾ ਹੁੰਦਾ ਤੇ ਲੋ ਚੱਲਦੀ ਇਹਨਾਂ ਨਾਲ ਹਵਾ ਠੰਡੀ ਹੋ ਜਾਂਦੀ ਆ ਤੇ ਬਹੁਤ ਰਿਲੈਕਸ ਮਿਲਦਾ ਪਸ਼ੂਆਂ ਨੂੰ। ਗੱਲ ਕਰ ਜਦੋਂ ਵੀ ਇਹਦਾ ਹੁਣ ਟਾਈਮ ਚਲਾ ਗਿਆ ਬਈ, ਹੁਣ ਜੇ ਆਪਾਂ ਇਹਨਾਂ ਨੂੰ ਚਲਾਵਾਂਗੇ ਤੇ ਪਸ਼ੂ ਰਿਲੈਕਸ ਨਹੀਂ ਹੋਣਗੇ, ਪਸ਼ੂ ਹੋਰ ਔਖੇ ਹੋਣਗੇ। ਜਿਵੇਂ ਸਾਡੇ ਕੋਲੇ ਡੇਲੀ ਦੇਖਣ ਨੂੰ ਵੀਡੀਓ ਮਿਲਦੀਆਂ ਗੀਆਂ ਜਿਨ੍ਹਾਂ ਦੇ ਵਿੱਚ ਪਸ਼ੂ ਤੇਜ਼ ਤੇਜ਼ ਸਾਹ ਲੈ ਰਹੇ ਹੈਗੇ। ਇੱਕ ਤਾਂ ਹਿਊਮਿਡਿਟੀ ਹੁਣ 80-90 ਤੱਕ ਪਹੁੰਚੀ ਪਈ ਆ, ਆਪਾਂ ਇਹ ਚਲਾ ਰਹੇ ਆ ਨਾਲ ਉਹਨਾਂ ਦੇ, ਠੀਕ ਹੈ। ਇਹਦੇ ਨਾਲ ਕੀ ਹੁੰਦਾ, ਹੋਰ ਪਸ਼ੂ ਔਖਾ ਹੁੰਦਾ ਤੇ ਹਵਾ ਦੇ ਵਿੱਚ ਨਮੀ ਹੋਰ ਹੁੰਦੀ ਆ, ਜਿਹਦੇ ਨਾਲ ਪਸ਼ੂ ਔਖੇ ਸਾਹ ਲੈਂਦਾ ਗਾ ਤੇ ਲੰਗਸ ਪ੍ਰੋਬਲਮ ਹੋ ਜਾਂਦੀਆਂ, ਠੀਕ ਹੈ। ਵੀ ਇੱਕ ਉਹ ਬਰਾਂਡੇ ਆਪਾਂ ਬੰਦ ਕਰ ਦਿੰਦੇ ਹਾਂ, ਨਾਲ ਇਹ ਚਲਾ ਦਿੰਦੇ ਹਾਂ, ਇਹਨਾਂ ਦਾ ਬੈਨੀਫਿਟ ਦੀ ਬਾਈ ਨੁਕਸਾਨ ਹੁੰਦਾ। ਹੁਣ ਇਹਨਾਂ ਦਾ ਟਾਈਮ ਹੈਗਾ ਸਿਰਫ ਜਿੰਨਾ ਟਾਈਮ ਲੋ ਚੱਲਦੀ ਉਹਨਾਂ ਟਾਈਮ ਇਹਨੂੰ ਵਰਤ ਸਕਦੇ ਹਾਂ ਆਪਾਂ। ਹੁਣ ਆਪਾਂ ਵਰਤਨੇ ਆ ਵੀਰੇ ਜਿਹੜੇ ਹੁਣ ਟਾਈਮ ਚੱਲ ਰਿਹਾ ਵੀ ਉਹ ਹਿਊਮਿਡਿਟੀ ਹੁਣ ਘੱਟੋ ਘੱਟ 70 ਤੋਂ 90 ਦੇ ਆਸ-ਪਾਸ, 60 ਤੋਂ 90 ਦੇ ਆਸ-ਪਾਸ ਹਿਊਮਿਡਿਟੀ ਹੈਗੀ। ਹਿਊਮਿਡਿਟੀ ਕਿਵੇਂ ਚੈੱਕ ਕਰ ਸਕਦੇ ਹੋ ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਤੇ ਹਿਊਮਿਡਿਟੀ ਵਾਲੇ ਸਪੈਸ਼ਲ ਮੀਟਰ ਆਉਂਦੇ ਹੈਗੇ ਤੇ ਉਹ ਦਿਖਾਵਾਂਗੇ। ਹੁਣ ਤੁਸੀਂ ਜਿਵੇਂ ਇੱਧਰ ਦੇਖੋ, ਹੁਣ ਇਹ ਫੁਹਾਰੇ ਚੱਲ ਰਹੇ ਹੈਗੇ, ਠੀਕ ਹੈ। ਇਹ ਜਿਹੜੇ ਹੈਗੇ ਹੈਗੇ ਇਹ PDFA mart Mullapur ਤੋਂ ਮਿਲ ਜਾਣਗੇ, ਠੀਕ ਹੈ। ਇਹ ਜਿਵੇਂ ਸਾਡੇ ਤਾਂ ਵੱਡੀ ਮੋਟਰ ਤੇ ਲੱਗੇ, ਤੁਹਾਨੂੰ ਖੁੱਲੀ ਡੁੱਲੀ ਮੋਟਰ ਤੇ ਲਾਉਣੇ ਪੈਣਗੇ। 4 ਫੁੱਟ ਤੇ 3-3 ਫੁੱਟ ਤੇ ਇੱਕ ਲੱਗਦਾ ਇਹ ਫੁਹਾਰਾ ਲੱਗਦਾ ਜਿਹੜਾ, ਤੇ ਇਹਦੇ ਨਾਲ ਕੀ ਆ, ਮੋਟਾ ਮੀਂਹ ਪੈਂਦਾ ਗਾ। ਇਹਨਾਂ ਨੂੰ ਤੁਸੀਂ ਕਿਵੇਂ ਵਰਤਣਾ ਗਾ, ਹਰ 2 ਘੰਟਿਆਂ ਬਾਅਦ ਅਸੀਂ 20 ਮਿੰਟ ਇਹ ਚਲਾ ਦਿੰਦੇ ਹਾਂ ਤੇ ਪਸ਼ੂ ਠੰਡੇ ਕਰ ਦਿੰਦੇ ਹਾਂ। ਇਹ ਸਾਡਾ ਸਵੇਰ 7 ਵਜੇ TMR ਹੁੰਦਾ ਗਾ ਸਾਡਾ, 7 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ ਅਸੀਂ 2-2 ਘੰਟਿਆਂ ਬਾਅਦ 20-20 ਮਿੰਟ ਇਹਨਾਂ ਨੂੰ ਠੰਡੀਆਂ ਕਰੀ ਚੱਲਾਂਗੇ, ਠੀਕ ਹੈ। ਤੇ ਜਿਹੜੇ ਫੌਗਰ ਆ, ਫੌਗਰ ਤੁਸੀਂ ਬਿਲਕੁਲ ਨਹੀਂ ਚਲਾਉਣੇ ਹੁਣ, ਕਿਉਂਕਿ ਹਿਊਮਿਡਿਟੀ ਹਵਾ ਦੇ ਵਿੱਚ ਜ਼ਿਆਦਾ ਇੱਕ ਪਲੱਸ ਆਪਾਂ ਹੋਰ ਹਿਊਮਿਡਿਟੀ ਕਰਾਂਗੇ, ਉਹਦੇ ਨਾਲ ਪਸ਼ੂਆਂ ਨੂੰ ਰਿਲੈਕਸ ਦੀ ਬਜਾਏ ਦਿੱਕਤ ਆਊਗੀ। ਹੁਣ ਤੁਸੀਂ ਜੇ ਤੁਹਾਡੇ ਕੋਲੇ ਨਹੀਂ ਵੀ ਲੱਗੇ ਹੋਏ, ਤੁਸੀਂ ਫੌਗਰ ਬੰਦ ਕਰਕੇ ਡਾਇਰੈਕਟ ਮੱਛੀ ਮੋਟਰ ਤੇ ਪਾਈਪ ਨਾਲ ਪਸ਼ੂਆਂ ਨੂੰ ਖੁੱਲ੍ਹਾ ਡੁੱਲਾ ਨਮਾਈ ਚੱਲੋ 2-2 ਘੰਟਿਆਂ ਬਾਅਦ, ਤੇ ਇਹਨਾਂ ਨੂੰ ਫੌਗਰ ਚਲਾਉਣ ਦੀ ਬਜਾਏ, ਠੀਕ ਹੈ। ਹੁਣ ਇੱਕ ਤਾਂ ਤੁਸੀਂ ਇਹ ਚਲਾ ਸਕਦੇ ਹੋ 2-2 ਘੰਟਿਆਂ ਬਾਅਦ, ਇੱਕ ਤੁਹਾਨੂੰ ਨਾਲ ਹੋਰ ਦੱਸ ਦਿੰਦੇ ਆ ਵੀ ਜਿਹੜੇ ਪੱਖੇ ਆ ਉਹ ਵੱਧ ਤੋਂ ਵੱਧ ਵਰਤੋ ਤੁਸੀਂ। ਜਿਹੜੀ ਪੱਖੇ ਦੀ ਹਵਾ ਗੀ ਘੱਟੋ ਘੱਟ 4 ਦੀ ਸਪੀਡ ਤੇ ਚੱਲਣੀ ਚਾਹੀਦੀ ਆ, ਉਹ ਜਿਹੜੀ ਪ੍ਰੈਸ਼ਰ ਆ ਹਵਾ ਦਾ। ਜਿਵੇਂ ਹੁਣ ਆਪਾਂ ਇੱਥੇ ਦੇਖ ਰਹੇ ਵੀ ਆਹ ਪੱਖਾ ਆਪਣੇ ਲੱਗਿਆ ਹੋਇਆ, ਇਹਦੀ ਕਿੰਨੀ ਹਵਾ ਗੀ, ਇਹ ਤੁਹਾਨੂੰ ਦਿਖਾਉਣੇ ਆਗੇ। ਇੱਥੋਂ ਜਿੱਥੇ ਮੈਂ ਖੜਾ ਵੀਰੇ, ਇੱਥੇ ਪੱਖੇ ਦੀ ਜਿਹੜੀ ਹੈਗੀ ਡਿਸਟੈਂਸ ਆ ਜਿਹੜਾ ਉਹ, ਜਿਵੇਂ ਤੁਸੀਂ ਦੇਖ ਰਹੇ ਹੋ ਵੀਰੇ ਪੱਖੇ ਦੀ ਹਵਾ, ਮੈਂ ਪੱਖੇ ਤੋਂ ਲਗਭਗ 50 ਫੁੱਟ ਦੂਰ ਬੈਠਾਂਗਾ ਤੇ ਜਿਹੜੀ ਪੱਖੇ ਦੀ ਹਵਾ ਗੀ 4.5 ਆ ਗਈ, ਵੀ 60 ਫੁੱਟ ਤੇ ਆਪਾਂ ਪੱਖੇ ਲਾਏ ਹੋਇਆ, 60-60 ਫੁੱਟ ਤੇ ਹਵਾ ਘੱਟੋ ਘੱਟ ਉੱਥੇ ਤੱਕ ਵੀ ਇਹਦੀ ਚਾਰਜ ਆਊਗੀ। ਤੇ ਇਹ ਦੇਖ ਸਕਦੇ ਹੋ, ਇਸ ਤਰ੍ਹਾਂ ਤੁਸੀਂ ਜਿਹੜੇ ਇਹ ਹਵਾ ਚੈੱਕ ਕਰਨ ਵਾਲੇ ਮੀਟਰ ਆ ਤੁਸੀਂ ਵਰਤ ਸਕਦੇ ਹੋ। ਜੇ ਤੁਹਾਨੂੰ ਨਹੀਂ ਵੀ ਐਲੀਜੀਬਲ ਹੁੰਦਾ, ਜਿਹੜੇ PDFA ਦੇ ਮੁੰਡੇ ਆਗੇ ਤੁਹਾਡੇ ਏਰੀਆ 'ਚ ਸਰਵਿਸ ਦਿੰਦੇ ਆ, ਉਹਨਾਂ ਤੋਂ ਵੀ ਤੁਸੀਂ ਇਹ ਸਰਵਿਸ ਲੈ ਸਕਦੇ ਹੋ, ਆਪਦੇ ਪੱਖਿਆਂ ਦੀ ਹਵਾ ਚੈੱਕ ਕਰਾ ਸਕਦੇ ਹੋ। ਇੰਨੀ ਹਵਾ ਹੋਣ ਦੇ ਬਾਵਜੂਦ ਵੀ ਅਸੀਂ ਜਿਹੜੇ ਇਹ ਹੈਗੇ 40-40 ਫੁੱਟ ਤੇ ਕਰਤੇ। ਇੱਧਰ ਦੇਖ ਸਕਦੇ ਤੁਸੀਂ ਇੰਨੀ ਗਰਮੀ ਦੇ ਵਿੱਚ ਵੀ ਇਹ ਵੀ ਗਾਈਆਂ ਜਿਹੜੀਆਂ ਵੀ ਸਾਡੀਆਂ ਨਹੀਂ ਗੱਭਣ ਹੋਈਆਂ, ਪੂਰੀ ਖੁੱਲ੍ਹ ਕੇ ਹੀਟ ਦੇ ਵਿੱਚ ਆ ਰਹੀਆਂ ਗੀਆਂ ਆਪਦਾ। ਤੇ ਬਾਕੀ ਜਿਹੜੇ AI ਦਾ ਟਾਈਮ ਆ ਸਾਡਾ ਵਾ 7ਵਾਂ ਤੇ 8ਵਾਂ ਮਹੀਨਾ ਸਾਡਾ ਲਾਸਟ, 8ਵੇਂ ਮਹੀਨੇ ਦਾ ਅਸੀਂ AI ਬੰਦ ਕਰ ਦਿੰਨੇ ਆਗੇ। ਹੁਣ ਤੁਹਾਨੂੰ ਜਾ ਕੇ ਦਿਖਾਉਣੇ ਜਿਹੜਾ ਹਿਊਮਿਡਿਟੀ ਵਾਲਾ ਮੀਟਰ ਹੈਗਾ, ਹਿਊਮਿਡਿਟੀ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ। ਜਿਹੜੇ ਹਵਾ ਵਾਲਾ ਤੇ ਹਿਊਮਿਡਿਟੀ ਵਾਲਾ ਵੀਰੇ ਮੀਟਰ, ਇਹ ਦੋਨੇ ਤੁਸੀਂ Amazon ਤੋਂ ਲੈ ਸਕਦੇ ਹੋਗੇ, Amazon ਤੇ ਅਵੇਲੇਬਲ ਹੈਗੇ ਹੈਗੇ, ਤੇ ਜਿਨ੍ਹਾਂ ਨਾਲ ਤੁਸੀਂ ਹਿਊਮਿਡਿਟੀ ਚੈੱਕ ਕਰ ਸਕਦੇ ਹੋ। ਮੇਨ ਤੁਸੀਂ ਸਾਡਾ ਕਹਿਣ ਦਾ, ਵੀਡੀਓ ਬਣਾਉਣ ਦਾ ਮਤਲਬ ਇਹੀ ਸੀ ਵੀ ਫੌਗਰ ਹੁਣ ਤੁਸੀਂ ਨਾ ਚਲਾਓ ਤੇ ਉਹਦੀ ਥਾਂ ਤੇ ਤੁਸੀਂ ਜਿਹੜੇ ਇਹ ਵੱਡੇ ਹੈਗੇ ਫੁਹਾਰੇ, ਇਹਨਾਂ ਨੂੰ ਵਰਤੋ। ਜੇ ਤੁਹਾਨੂੰ ਨਹੀਂ ਮਿਲਦੇ ਇਹ PDFA Mullapur mart ਚੋਂ ਵੀ ਮਿਲ ਜਾਣਗੇ। ਇਹਨਾਂ ਦਾ ਕੋਈ ਫਿਟਿੰਗ ਕਰਨਾ ਔਖਾ ਨਹੀਂਗਾ। ਇਹ ਟੀ ਆ, ਟੀ ਦੇ ਵਿੱਚ ਹੀ ਚੂੜੀ ਹੁੰਦੀ, ਉਹ ਤੇ ਕੱਸਿਆ ਜਾਂਦਾ ਇਹ, ਤੇ ਡਾਇਰੈਕਟ ਤੁਸੀਂ ਮੱਛੀ ਮੋਟਰ ਨਾਲ ਇਹਨੂੰ ਕਨੈਕਸ਼ਨ ਦੇ ਦਿਓ ਤੇ ਡਾਇਰੈਕਟ ਚੱਲਣ ਦਿਓ। ਜਿਹੜਾ ਦੂਸਰਾ ਹੈਗਾ ਗਾ ਇਹਨਾਂ ਦਾ, ਜੇ ਤੁਹਾਨੂੰ ਇਹ ਫੇਰ ਵੀ ਤੁਹਾਨੂੰ ਨਹੀਂ ਲਵਾ ਸਕਦੇ, ਤੁਸੀਂ ਮੱਛੀ ਮੋਟਰ ਨਾਲ ਡਾਇਰੈਕਟ ਨਵਾ ਸਕਦੇ ਹੋ, ਤੇ ਗੱਲ ਕਰ ਫੌਗਰ ਨਹੀਂ ਯੂਜ਼ ਕਰਨੇ ਆਪਾਂ। ਹੁਣ ਤੁਸੀਂ ਅੱਗੇ ਦਿਖਾਉਣੇ ਹੋ ਹਿਊਮਿਡਿਟੀ ਮੀਟਰ ਵੀ ਹਿਊਮਿਡਿਟੀ ਦਾ ਆਪਾਂ ਨੂੰ ਕਿਵੇਂ ਜੱਜਮੈਂਟ ਹੋ ਸਕਦੀ ਹੈ।
ਇਹ ਹੈਗਾ ਵੀਰੇ ਆਪਣਾ ਹਿਊਮਿਡਿਟੀ ਮੀਟਰ, ਠੀਕ ਹੈ। ਇਹਦੇ ਵਿੱਚ ਅੱਜ ਜਿਹੜੀ ਹੁਣ ਹੈਗੀ ਆ ਹਿਊਮਿਡਿਟੀ 49 ਤੇ ਜਿਹੜਾ ਟੈਂਪਰੇਚਰ ਆ ਉਹ 38.6 ਹੈਗਾ। ਜਿਹੜਾ ਇਹ ਮੀਟਰ ਆ ਤੁਹਾਨੂੰ ਵੀਰੇ Amazon ਤੋਂ ਅਵੇਲੇਬਲ ਮਿਲ ਜੂਗਾ, Amazon ਤੋਂ ਲੈ ਸਕਦੇ ਹੋਗੇ। ਇਹ ਡੇਅਰੀ ਫਾਰਮ ਲਈ ਤਾਂ ਬਹੁਤ ਵਧੀਆ ਹੀ ਚੀਜ਼ ਆ। ਹੁਣ ਇੱਕ ਇਹਦੇ ਵਿੱਚ ਬਹੁਤ ਫੰਕਸ਼ਨ, ਇੱਕ ਆ ਤੁਹਾਨੂੰ ਫੰਕਸ਼ਨ ਦਿਖਾਉਣੇ ਆ ਇਹਦੇ ਵਿੱਚ। ਹੁਣ ਜ਼ਿਆਦਾ ਤੋਂ ਜ਼ਿਆਦਾ ਅੱਜ ਟੈਂਪਰੇਚਰ ਕਿੰਨਾ ਸੀ? 38.8 ਤੇ ਹਿਊਮਿਡਿਟੀ 83 ਤੱਕ ਵਗ ਗਈ ਸੀ ਵੀਰੇ, ਅੱਜ ਦਾ ਇਹਨੇ ਨੋਟ ਕਰਿਆ। ਤੇ ਉਸ ਤੋਂ ਬਾਅਦ ਇਹ ਆ ਗਿਆ ਜਿਹੜਾ ਹੁਣ ਦਾ ਲਾਈਵ ਚੱਲ ਰਿਹਾ ਵੀ ਕਿੰਨਾ ਗਾ, ਠੀਕ ਹੈ। ਇਹਦੇ ਵਿੱਚ ਫੰਕਸ਼ਨ ਆ, ਮਿਨੀਮਮ ਕਿੰਨੀ ਸੀਗੀ, ਘੱਟੋ ਘੱਟ 30.5 ਦੇ ਟੈਂਪਰੇਚਰ ਗਿਆ ਅੱਜ ਦਾ ਤੇ 42 ਤੱਕ ਹਿਊਮਿਡਿਟੀ ਗਈ ਹੈਗੀ। ਇਹ ਘੱਟੋ ਘੱਟ ਤੇ ਵੱਧੋ ਵੱਧ ਦੋਨੇ ਦੱਸਦਾਗਾ ਵੀ ਕਿੰਨਾ ਗਾ। ਜਿਹੜਾ ਇਹ ਤੁਸੀਂ ਹੁਣ ਦੇਖ ਰਹੇ ਹੋ ਇਹ ਲਾਈਵ ਆ ਹੁਣ ਦਾ, ਜਿਹੜਾ ਐਟ ਆ ਪ੍ਰੈਜ਼ੈਂਟ ਜਿਹੜਾ ਹੁਣ ਹੈਗਾਗਾ। ਤੇ ਇਹਦਾ ਹੁਣ ਜਿਵੇਂ ਇੱਕ ਸਾਡੇ ਕੋਲੇ ਆਹ ਸੇ ਮੀਟਰ, ਇਹਨੂੰ ਤੁਸੀਂ ਜਦੋਂ ਵੀ ਮੰਗਾਉਣਾ, ਮੈਂ ਤਾਂ ਤੁਹਾਨੂੰ ਇਹੀ ਆਖੂੰ ਵੀ ਦੋ ਇਕੱਠੇ ਮੰਗਾਓ। ਅਸੀਂ ਉਹਨੂੰ ਪਹਿਲਾਂ ਇਹਦੇ ਹਿਸਾਬ ਨਾਲ ਚੱਲ ਰਹੇ ਸੀ ਤੇ ਮੀਟਰ ਸਾਡਾ ਖਰਾਬ ਸੀ, ਅਸੀਂ ਦੇਖ ਰਹੇ ਸੀ ਵੀ ਯਾਰ ਹਿਊਮਿਡਿਟੀ ਘੱਟ ਹੈਗਾ, ਟੈਂਪਰੇਚਰ ਜੋ ਵੀ, ਆਪਾਂ ਇੱਕ ਨਵਾਂ ਮੰਗਾ ਕੇ ਨਾਲ ਇਹਨੂੰ ਰੀਚੈੱਕ ਕਰਦੇ ਰਹੀਏ, ਠੀਕ ਹੈ। ਦੂਸਰਾ ਇਹਦਾ ਬੈਨੀਫਿਟ ਬਹੁਤ ਆ ਵੀਰੇ, ਨੁਕਸਾਨ ਕੋਈ ਨਹੀਂ। ਮੈਂ ਤੁਹਾਨੂੰ ਵੀਡੀਓ ਦੇਖਿਆ ਸੀ ਆਪਣਾ 30 ਤੋਂ ਹਿਊਮਿਡਿਟੀ ਉੱਪਰ ਚੱਕ ਟੱਪ ਜੇ ਤਾਂ ਫੌਗਰ ਆਪਾਂ ਨਾ ਚਲਾਈਏ। ਜਿਵੇਂ ਗਰਮੀ ਦੇ ਵਿੱਚ ਟੈਂਪਰੇਚਰ 40 41 ਤੇ ਵੀ ਵਗ ਜਾਂਦਾ ਸੀਗਾ, ਹਿਊਮਿਡਿਟੀ ਰਹਿੰਦੀ ਸੀਗੀ ਵੱਧੋ ਵੱਧ 30 ਤੱਕ ਜਾਂਦੀ ਸੀਗੀ, ਠੀਕ ਹੈ। ਉੱਥੇ ਆਪਾਂ ਫੌਗਰ ਚਲਾਉਣ ਦੇ ਗਾਂਆਂ ਬਹੁਤ ਰਿਲੈਕਸ ਬੈਠੀਆਂ ਰਹਿੰਦੀਆਂ ਸੀ ਉਦੋਂ, ਉਹਨਾਂ ਤੇ ਸਾਡਾ ਟਾਈਮਰ ਲੱਗਿਆ ਹੁੰਦਾ ਸੀ ਫੌਗਰਾਂ ਦਾ। ਤੇ ਉਹਦੇ ਵਿੱਚ ਕੀ ਸੀਗਾ, ਟਾਈਮਰ ਲੱਗਿਆ ਹੁੰਦਾ ਸੀ, ਹਰ 2 ਮਿੰਟਾਂ ਬਾਅਦ 1 ਮਿੰਟ ਫੌਗਰ ਚੱਲ ਪੈਂਦੇ ਸੀਗੇ ਤੇ ਪਸ਼ੂ ਬਹੁਤ ਰਿਲੈਕਸ ਰਹਿੰਦੇ ਸੀਗੇ। ਉਦੋਂ ਪਸ਼ੂ ਗਰਮੀ ਵੀ ਘੱਟ ਮੰਨਦੇ, ਸਾਡਾ ਦੁੱਧ ਵੀ ਜ਼ਿਆਦਾ ਘਟਿਆ ਸੀਗਾ। ਜਿਹੜਾ 7ਵੇਂ ਮਹੀਨੇ ਦੇ ਵਿੱਚ ਆ ਕੇ ਸਾਡਾ ਦੁੱਧ ਜ਼ਿਆਦਾ ਘਟਿਆ ਐਜ਼ ਅ ਕੰਪੇਅਰਨ ਜੋ ਪਹਿਲਾਂ ਗਰਮੀ ਸੀ ਉਹਦੇ ਹਿਸਾਬ ਨਾਲ। ਤੇ ਉਹਦਾ ਮਤਲਬ ਕਹਿਣ ਦਾ ਇਹੀ ਹੈ ਵੀ ਜਿਹੜੀ ਇਹ ਗਰਮੀ ਆ 7ਵੇਂ 8ਵੇਂ ਵਾਲੀ ਤੇ 9ਵੇਂ ਵਾਲੀ, ਇਹਦੇ ਵਿੱਚ ਮੱਛਰ ਵੀ ਹੋ ਜਾਂਦਾ ਗਾ, ਠੀਕ ਹੈ। ਜਿਹੜੀ ਪਹਿਲਾਂ ਲੋ ਵਾਲੀ ਗਰਮੀ ਹੁੰਦੀ ਉਹਦੇ ਵਿੱਚ ਮੱਛਰ ਵੀ ਨਹੀਂ ਹੁੰਦਾ ਤੇ ਆਪਾਂ ਫੌਗਰਾਂ ਨਾਲ ਵੀ ਪਸ਼ੂ ਵਧੀਆ ਪੂਰੇ ਕੰਫਰਟੇਬਲ ਰਹਿੰਦੇ ਆ। ਤੇ ਇਹ ਗਰਮੀ ਦੇ ਵਿੱਚ ਤੂੰ ਵੱਧ ਤੋਂ ਵੱਧ ਮੋਟੇ ਫੁਹਾਰੇ ਤੇ ਨਮਾਉਣ ਵਾਲਾ ਕੰਮ ਤੇ ਪੱਖੇ ਵੱਧ ਤੋਂ ਵੱਧ ਚੱਲਣ, ਜਿੰਨੇ ਨੇੜੇ ਚ ਲਾ ਸਕਦੇ ਹੋ ਪੱਖੇ। 2 ਮਹੀਨੇ, 2 ਮਹੀਨੇ ਦਾ ਐ ਲਾ ਲਓ ਵੀਰੇ ਸਾਡੇ ਵੀ 24 ਘੰਟੇ ਵਾਲੀ ਗੱਲ ਹੀ ਚੱਲਦੀ ਆ ਪੱਖਿਆਂ ਦੀ, ਵੀ ਇਕੱਲੀਆਂ ਮੋਟਰਾਂ ਹੀ ਠੰਡੀਆਂ ਕਰਦੇ ਆ ਘੰਟਾ ਕੁ, ਕਦੇ ਅੰਦਰਲੀਆਂ ਕਰਤੀਆਂ ਬੰਦ, ਕਦੇ ਬਾਹਰਲੀਆਂ, ਇਸ ਤਰ੍ਹਾਂ ਹੀ ਚੱਲੀ ਜਾਂਦਾ ਗਾ। ਤੇ ਸੋ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਤੇ ਤੁਹਾਨੂੰ ਅਸੀਂ ਆਪਦੇ ਵੱਲੋਂ ਕਿਵੇਂ ਸੁਝਾਅ ਦੇ ਸਕਦੇ ਹਾਂ ਤੇ ਤੁਹਾਡਾ ਕਿਹੜੀ ਚੀਜ਼ 'ਚ ਕਿੰਨਾ ਫਾਇਦਾ ਕਰ ਸਕਦੇ ਹਾਂ, ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਆ ਵੀ ਤੁਹਾਨੂੰ ਜਿਹੜੇ ਸਾਡੇ ਨਾਲ ਨੁਕਸਾਨ ਹੋਏ ਆ, ਜਿਹੜੀਆਂ ਚੀਜ਼ਾਂ ਅਸੀਂ ਸਿੱਖੀਆਂ ਨੇ ਸਾਲਾਂ ਦੇ ਵਿੱਚ, ਤੇ ਤੁਹਾਨੂੰ ਕਿਸ ਤਰ੍ਹਾਂ ਐਡਵਾਈਸ ਕਰ ਸਕਦੇ ਆਂਗੇ। ਜੇ ਤੁਹਾਡੇ ਵੀ ਕੋਈ ਐਡਵਾਈਸ ਹੋਵੇ, ਤੁਸੀਂ ਕਿਸੇ ਟੌਪਿਕ ਬਾਰੇ ਵੀਡੀਓ ਦੇਖਣਾ ਚਾਹੁੰਦੇ ਹੋ, ਹੋਰ ਵੀ ਅਸੀਂ ਉਹ ਫਿਰ ਉਹ ਟੌਪਿਕ ਤੇ ਅਸੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਆਪਣੀ ਐਡਵਾਈਸ ਜ਼ਰੂਰ ਦਿਓ, ਕਮੈਂਟਾਂ ਦੇ ਵਿੱਚ ਮੈਸੇਜ ਜ਼ਰੂਰ ਕਰਿਓ। ਇੱਕ ਤੁਹਾਨੂੰ ਜਿਹੜਾ ਮੇਨ ਸਾਨੂੰ ਮੈਸੇਜ ਆਇਆ ਸੀ ਸੀਮਨ ਬਾਰੇ, ਸੀਮਨ ਬਾਰੇ ਵੀ ਬਹੁਤ ਜਲਦੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆ ਰਹੇ ਹਾਂ। ਤੇ ਇੱਕ ਜੀਓ ਬੈਲਟਾਂ ਦੇ ਸੀਮਨ ਬਾਰੇ, ਦੋਨਾਂ ਦੀਆਂ ਵੀਡੀਓ ਅਸੀਂ ਤੁਹਾਡੇ ਲਈ ਬਹੁਤ ਛੇਤੀ, ਕਿਉਂਕਿ ਜੀਓ ਬੈਲਟਾਂ ਨੇ ਅਸੀਂ ਕਿਉਂ ਨਹੀਂ ਬਣਾਈ, ਉਹਦਾ ਹਜੇ ਤੱਕ ਸਾਡੇ ਕੋਲ ਪ੍ਰੋਪਰ ਡਾਟਾ ਵੀ ਅਵੇਲੇਬਲ ਨਹੀਂ ਹੋਇਆ ਸੀ। ਅਸੀਂ ਇਹੀ ਚਾਹੁੰਦੇ ਹਾਂ ਵੀ ਤੁਹਾਨੂੰ ਕੋਈ ਗਲਤ ਗਾਈਡ ਨਾ ਕਰੀਏ। ਜਿਹੜੀ ਅਸੀਂ ਤੁਹਾਨੂੰ ਦੱਸਾਂਗੇ ਵੀਰਾ ਇਹ ਰਿਜ਼ਲਟ ਆਇਆ, ਤੁਸੀਂ ਉਵੇਂ ਯਕੀਨ ਮੰਨ ਕੇ ਅੱਗੇ ਤੁਸੀਂ ਆਰਡਰ ਦੇਣਾ, ਬੈਲਟਾਂ ਲਵਾਉਣੀਆਂ। ਜਿੰਨਾ ਟਾਈਮ ਅਸੀਂ ਉਹ ਚੀਜ਼ ਤੋਂ ਸੰਤੁਸ਼ਟ ਨਹੀਂ, ਅਸੀਂ ਤੁਹਾਨੂੰ ਨਹੀਂ ਗਾਈਡ ਕਰਾਂਗੇ ਤੇ ਨਹੀਂ ਵੀਡੀਓ ਪਾਵਾਂਗੇ। 10-15 ਦਿਨਾਂ ਦੇ ਵਿੱਚ ਤੁਹਾਨੂੰ ਜੀਓ ਬੈਲਟਾਂ ਬਾਰੇ ਜੋ ਵੀ ਉਹਦੀ ਰਿਐਲਿਟੀ ਉਹ ਤੁਹਾਡੇ ਸਾਹਮਣੇ ਕਰ ਦਾਂਗੇ। ਤੇ ਧੰਨਵਾਦ। ਇਹੋ ਜਿਹੀਆਂ ਹੋਰ ਵੀ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਤੇ ਫੋਲੋ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।